ਪਰਮ ਸਤਿਕਾਰਯੋਗ ਸਤਿਗੁਰੂ ਪਾਤਸ਼ਾਹ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਇਸ ਤੋਂ ਪਹਿਲਾਂ ਵੀ ਮੈਂ ਖਾਲਸੇ ਦੀ ਸਿਫਤ ਵਿੱਚ ਚੰਦ ਲਾਈਨਾਂ ਲਿਖ ਕੇ ਤੁਹਾਡੀ ਸੇਵਾ ਵਿੱਚ ਭੇਜੀਆਂ ਸੀ। ਤੁਸੀਂ ਬਹੁਤ ਪਿਆਰ ਦਿੱਤਾ, ਸਤਿਕਾਰ ਕੀਤਾ ਤੇ ਹੁਣ ਫੇਰ ਖਾਲਸੇ ਦੀ ਸਿਫਤ ਦੇ ਵਿੱਚ ਚਾਰ ਲਾਈਨਾਂ ਲਿਖੀਆਂ, ਜੋ ਸੰਗਤਾਂ ਨੂੰ ਅਰਜ਼ ਕਰਨ ਲੱਗਿਆ ਹਾਂ। ਉਮੀਦ ਕਰਦਾ ਹਾਂ ਕਿ ਤੁਸੀਂ ਪਿਆਰ ਸਤਿਕਾਰ ਨਾਲ ਸੁਣੋਗੇ। ਸੁਣੋ ਤੇ ਵੇਖੋ, ਜੇ ਪਸੰਦ ਆਵੇ ਚੀਜ਼ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਹੀ ਬੇਨਤੀ ਹੈ, ਆਪਣੇ ਇਸ ਚੈਨਲ ਨੂੰ ਜੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਲਓ, ਧਿਆਨ ਦੇਣਾ। ਖੇਡਾਂ ਖੇਡਦੇ ਬਾਲ ਨਿਆਣਿਆਂ ਨੂੰ, ਖੇਡਾਂ ਖੇਡਦੇ ਬਾਲ ਨਿਆਣਿਆਂ ਨੂੰ ਜੰਗ ਵਿੱਚ ਲੜਾਇਆ ਤਾਂ ਖਾਲਸੇ ਨੇ। ਅੱਧ ਖਿੜੇ ਹੋਏ ਫੁੱਲਾਂ ਜਿਹੇ ਬੱਚਿਆਂ ਨੂੰ, ਅੱਧ ਖਿੜੇ ਹੋਏ ਫੁੱਲਾਂ ਜਿਹੇ ਬੱਚਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਤਾਂ ਖਾਲਸੇ ਨੇ। ਜਿੱਥੇ ਬੱਚੇ ਦਸ਼ਮੇਸ਼ ਦੇ ਚਿਣੇ ਗਏ ਸੀ, ਉਹਨਾਂ ਕੰਧਾਂ ਨੂੰ ਢਾਹਿਆ ਤਾਂ ਖਾਲਸੇ ਨੇ। ਕੰਧਾਂ ਚਿਣਨ ਵਾਲੇ ਉਹਨਾਂ ਜ਼ਾਲਮਾਂ ਲਈ ਧੁਰ ਦਾ ਟਿਕਟ ਕਟਾਇਆ ਤਾਂ ਖਾਲਸੇ ਨੇ। ਆਕੀ ਹੋਇਆ ਸੀ ਸੂਬਾ ਸਰਹੰਦ ਵਾਲਾ, ਆਕੀ ਹੋਇਆ ਸੀ ਸੂਬਾ ਸਰਹੰਦ ਵਾਲਾ, ਬਲਦਾਂ ਪਿੱਛੇ ਪਵਾਇਆ ਤਾਂ ਖਾਲਸੇ ਨੇ। ਝੰਡਾ ਸਿੱਖੀ ਦੇ ਰਾਜ ਦਾ ਕਿਲ੍ਹੇ ਉੱਤੇ ਪਹਿਲੀ ਵਾਰ ਝੁਲਾਇਆ ਤਾਂ ਖਾਲਸੇ ਨੇ। ਜਿਹੜੇ ਪਲੰਘ ਤੋਂ ਪੈਰ ਨਹੀਂ ਲਾਹੁੰਦੇ ਸੀ, ਜਿਹੜੇ ਪਲੰਘ ਤੋਂ ਪੈਰ ਨਹੀਂ ਲਾਹੁੰਦੇ ਸੀ, ਨੰਗੇ ਪੈਰੀਂ ਭਜਾਇਆ ਤਾਂ ਖਾਲਸੇ ਨੇ। ਸਾਜਦਾਂ ਪੀਰਾਂ ਜਲਾਦਾਂ ਤੇ ਆਕੀਆਂ ਨੂੰ, ਪੈਰਾਂ ਉੱਤੇ ਝੁਕਾਇਆ ਤਾਂ ਖਾਲਸੇ ਨੇ। ਹੋ ਰੀਸ ਕਰੂ ਕਿਹੜਾ ਏਸ ਖਾਲਸੇ ਦੀ, ਬੰਦ ਬੰਦ ਕਟਵਾਇਆ ਤਾਂ ਖਾਲਸੇ ਨੇ। ਪੱਲਾ ਖਾਲਸੇ ਦਾ ਨਹੀਂ ਕੋਈ ਪਕੜ ਸਕਦਾ, ਸਾਰਾ ਬੰਸ ਲੁਟਾਇਆ ਤਾਂ ਖਾਲਸੇ ਨੇ। ਸਿੱਧੇ ਸਾਦੇ ਜਿਹੇ ਇੱਕ ਇਨਸਾਨ ਤਾਈਂ ਆਪ ਪਤੰਗਾ ਬਣਾਇਆ ਤਾਂ ਖਾਲਸੇ ਨੇ। ਲਿਖਿਆ ਛੰਦ ਪਤੰਗੇ ਨੇ ਖਾਲਸੇ ਦਾ, ਸਭ ਦੇ ਸਾਹਮਣੇ ਗਾਇਆ ਤਾਂ ਖਾਲਸੇ ਨੇ।